ਸ਼ੁਕਰਵਾਰ 7 ਮਾਰਚ ਨੂੰ ਸ਼੍ਰੋਮਣੀ ਕਮੇਟੀ ਦੀ ਅੰਤਰਿਮ ਕਮੇਟੀ ਦੀ ਮੀਟਿੰਗ ਨੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੇ ਅਸਤੀਫੇ ਬਾਰੇ ਕੋਈ ਫੈਸਲਾ ਲੈਣਾ ਸੀ, ਲੇਕਿਨ ਇਸ ਦੇ ਉਲਟ ਬਿਨਾਂ ਕਿਸੇ ਏਜੰਡੇ ਦੇ ਉਸਨੇ ਦੋ ਜਥੇਦਾਰਾਂ ਨੂੰ ਹਟਾਉਣ ਦਾ ਫੈਸਲਾ ਲਿਆ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਵੀਰ ਸਿੰਘ ਅਤੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਗਿਆਨੀ ਸੁਲਤਾਨ ਸਿੰਘ ਨੂੰ ਸੇਵਾ ਮੁਕਤ ਕਰ ਦਿੱਤਾ। ਉਹਨਾਂ ਦੀ ਥਾਂ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਤਖਤ ਸ੍ਰੀ ਕੇਸਗੜ੍ਹ ਸਾਹਿਬ ਦਾ ਜਥੇਦਾਰ ਥਾਪਿਆ ਹੈ। ਉਹੀ ਨਿਭਾਉਣਗੇ ਤਖਤ ਸ੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਦੀ ਸੇਵਾ। ਇਸ ਤੋਂ ਇਲਾਵਾ ਬਾਦਲ ਦਲ ਦੇ ਹੀ ਬਰਨਾਲਾ ਯੂਨਿਟ ਦੇ ਪ੍ਰਧਾਨ ਅਤੇ ਬੁੰਗਾ ਮਸਤੂਆਣਾ ਦੇ ਮੁਖੀ ਬਾਬਾ ਟੇਕ ਸਿੰਘ ਧਨੌਲਾ ਨੂੰ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਨਿਯੁਕਤ ਕੀਤਾ ਗਿਆ ਹੈ। ਲਗਭਗ 14 ਸਾਲਾਂ ਤੋਂ ਬਿਨਾਂ ਚੋਣਾਂ ਦੇ ਚੱਲ ਰਹੀ ਸ਼੍ਰੋਮਣੀ ਕਮੇਟੀ ਦੀ ਅੰਤਰਿਮ ਕਮੇਟੀ ਵੱਲੋਂ ਲਗਾਤਾਰ ਪੰਥਕ ਸਿਆਸਤ ਅਤੇ ਪੰਥਕ ਸੰਸਥਾਵਾਂ ਦੇ ਘਾਣ ਕੀਤੇ ਜਾਣ ਦੀ ਇਸ ਇੰਤਹਾ ਦੀ ਖਬਰ ਨੂੰ ਪੰਜਾਬੀ ਅਖਬਾਰਾਂ ਨੇ ਕਿਸ ਤਰ੍ਹਾਂ ਛਾਪਿਆ ਅਤੇ ਉਹਨਾਂ ਦੀ ਕੀ ਪ੍ਰਤੀਕਿਰਿਆ ਰਹੀ, ਆਓ ਮਾਰਦੇ ਹਾਂ ਇੱਕ ਨਜ਼ਰ। ਪੰਜਾਬੀ ਅਖਬਾਰਾਂ ਵਿੱਚ ਇਹ ਪਹਿਲੀ ਅਤੇ ਮੁੱਖ ਖਬਰ ਰਹੀ। ਹਾਲਾਂਕਿ ਅਜੀਤ ਨੇ ਬਿਨਾਂ ਕਿਸੇ ਟਿੱਪਣੀ ਦੇ ਹੈਡਿੰਗ ਦਿੱਤਾ, ਗਿਆਨੀ ਰਘਵੀਰ ਸਿੰਘ ਅਤੇ ਗਿਆਨੀ ਸੁਲਤਾਨ ਸਿੰਘ ਨੂੰ ਅਹੁਦਿਆਂ ਤੋਂ ਕੀਤਾ ਫਾਰਗ। ਪੰਜਾਬੀ ਟ੍ਰਿਬਿਊਨ ਨੇ ਵੀ ਲਗਭਗ ਇਸੇ ਅੰਦਾਜ਼ ਵਿੱਚ ਲਿਖਿਆ, ਸ਼੍ਰੀ ਅਕਾਲ ਤਖਤ ਅਤੇ ਸ਼੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਹਟਾਏ, ਅਕਾਲੀ ਆਗੂਆਂ ਨੂੰ ਤਨਖਾਹ ਲਾਉਣ ਵਾਲੇ ਤਿੰਨੇ ਜਥੇਦਾਰ ਕੀਤੇ ਸੇਵਾ ਮੁਕਤ। ਇਸੇ ਤਰ੍ਹਾਂ ਅਕਾਲੀ ਪੱਤਰਿਕਾ, ਸ਼੍ਰੀ ਅਕਾਲ ਤਖਤ ਸਮੇਤ ਦੋ ਤਖਤਾਂ ਦੇ ਜਥੇਦਾਰ ਕੀਤੇ ਸੇਵਾ ਮੁਕਤ। ਲੇਕਿਨ ਰੋਜ਼ਾਨਾ ਪਹਿਰੇਦਾਰ ਦੀ ਹੈਡਲਾਈਨ ਵਿੱਚ ਦਰਦ ਸਪਸ਼ਟ ਦਿਸ ਰਿਹਾ ਹੈ। ਦੋ ਹੋਰ ਜਥੇਦਾਰ ਚੜ੍ਹੇ ਸਿਆਸੀ ਮੁਫਾਦਾਂ ਦੀ ਬਲੀ, Sikh ਇਤਿਹਾਸ ਦਾ ਕਾਲਾ ਦਿਨ। ਸ਼੍ਰੋਮਣੀ ਕਮੇਟੀ ਨੇ ਸੁਖਬੀਰ ਬਾਦਲ ਦੀ ਪ੍ਰਧਾਨਗੀ ਬਚਾਉਣ ਲਈ ਗਿਆਨੀ ਰਘਵੀਰ ਸਿੰਘ ਅਤੇ ਗਿਆਨੀ ਸੁਲਤਾਨ ਸਿੰਘ ਨੂੰ ਜਥੇਦਾਰ ਦੇ ਅਹੁਦੇ ਤੋਂ ਕੀਤਾ ਫਾਰਗ। ਰੋਜ਼ਾਨਾ ਸਪੋਕਸਮੈਨ ਨੇ ਬਾਦਲ ਧੜੇ ਦੀ ਦਾਦਾਗਿਰੀ ਦੀ ਝਲਕ ਪੇਸ਼ ਕਰਦੇ ਹੋਏ ਹੈਡਿੰਗ ਦਿੱਤੀ, ਗਿਆਨੀ ਹਰਪ੍ਰੀਤ ਸਿੰਘ ਤੋਂ ਬਾਅਦ ਹੁਣ ਜਥੇਦਾਰ ਗਿਆਨੀ ਰਘਬੀਰ ਸਿੰਘ ਅਤੇ ਗਿਆਨੀ ਸੁਲਤਾਨ ਸਿੰਘ ਨੂੰ ਵੀ ਘਰ ਤੋਰਿਆ। ਇਸ ਮੁੱਦੇ ਤੇ ਪੰਜਾਬ ਦੀਆਂ ਅਖਬਾਰਾਂ ਦੀ ਰਾਏ ਦੀ ਗੱਲ ਕਰੀਏ ਤਾਂ ਅਜੀਤ ਅਖਬਾਰ ਨੇ ਇਸ ਮੁੱਦੇ ਨੂੰ ਸੰਪਾਦਕੀ ਵਿੱਚ ਕੋਈ ਥਾਂ ਨਾ ਦੇ ਕੇ ਮੁਕੰਮਲ ਖਾਮੋਸ਼ੀ ਬਣਾ ਕੇ ਰੱਖੀ ਹੈ, ਜਦਕਿ ਪੰਜਾਬੀ ਟ੍ਰਿਬਿਊਨ ਨੇ ਲਿਖਿਆ, ਅੰਤਰਿਮ ਕਮੇਟੀ ਹਰਜਿੰਦਰ ਸਿੰਘ ਧਾਮੀ ਦੇ ਅਸਤੀਫੇ ਬਾਰੇ ਕੋਈ ਫੈਸਲਾ ਨਹੀਂ ਕਰ ਸਕੀ, ਪਰ ਦੋ ਤਖਤਾਂ ਦੇ ਜਥੇਦਾਰਾਂ ਨੂੰ ਫਾਰਗ ਕਰਨ ਦਾ ਫੈਸਲਾ ਜ਼ਰੂਰ ਕਰਦੀ ਹੈ। ਇਸ ਫੈਸਲੇ ਤੇ Sikh ਭਾਈਚਾਰੇ ਦੀਆਂ ਪ੍ਰਤੀਕਿਰਿਆਵਾਂ ਦੇ ਆਧਾਰ ਤੇ ਅਖਬਾਰ ਲਿਖਦਾ ਹੈ ਕਿ ਇਹ ਤਖਤਾਂ ਦੀ ਖੁਦਮੁਖਤਾਰੀ ਲਈ ਨੁਕਸਾਨਦੇਹ ਕਦਮ ਹੋਵੇਗਾ। ਜਥੇਦਾਰਾਂ ਨੂੰ ਕੱਢਣ ਦਾ ਕਾਰਨ ਸਪਸ਼ਟ ਕਰਦੇ ਹੋਏ ਅਖਬਾਰ ਲਿਖਦਾ ਹੈ ਕਿ 2 ਦਸੰਬਰ ਦੇ ਹੁਕਮਨਾਮੇ ਤੋਂ ਉਪਜੀ 7 ਮੈਂਬਰੀ ਕਮੇਟੀ ਨੂੰ ਸ਼੍ਰੋਮਣੀ ਅਕਾਲੀ ਦਲ ਬਾਦਲ ਨੇ ਕਦੇ ਵੀ ਮਾਨਤਾ ਨਹੀਂ ਦਿੱਤੀ।
ਪਹਿਲਾਂ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਅਤੇ ਸਾਬਕਾ ਪ੍ਰਧਾਨ ਕਿਰਪਾਲ ਸਿੰਘ ਬਡੂੰਗਰ ਦੇ ਅਸਤੀਫੇ ਦਿਵਾ ਕੇ ਇਸ ਨੂੰ ਨਕਾਰਾ ਬਣਾਉਣ ਦੀ ਕੋਸ਼ਿਸ਼ ਕੀਤੀ ਗਈ, ਪਰ ਜਦੋਂ ਅਕਾਲ ਤਖਤ ਦੇ ਜਥੇਦਾਰ ਵੱਲੋਂ ਪੰਜ ਮੈਂਬਰੀ ਕਮੇਟੀ ਨੂੰ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਲਈ ਆਪਣਾ ਕੰਮ ਜਾਰੀ ਰੱਖਣ ਅਤੇ ਮੌਜੂਦਾ ਮੈਂਬਰਾਂ ਵਿੱਚੋਂ ਹੀ ਆਪਣਾ ਮੁਖੀ ਚੁਣ ਲੈਣ ਦੀ ਸੇਧ ਦੇਣ ਤੋਂ ਬਾਅਦ ਪੰਜ ਮੈਂਬਰੀ ਕਮੇਟੀ ਨੇ 18 ਮਾਰਚ ਤੋਂ ਸ੍ਰੀ ਅਕਾਲ ਤਖਤ ਸਾਹਿਬ ਤੋਂ ਨਵੀਂ ਭਰਤੀ ਕਰਨ ਦਾ ਐਲਾਨ ਕਰ ਦਿੱਤਾ। ਇਸ ਨਾਲ ਬਾਦਲ ਦਲ ਲਈ ਵੱਡੀ ਚੁਣੌਤੀ ਪੈਦਾ ਹੋ ਗਈ, ਕਿਉਂਕਿ ਇਸ ਵੱਲੋਂ ਪਹਿਲਾਂ ਹੀ ਆਪਣੀ ਭਰਤੀ ਪ੍ਰਕਿਰਿਆ ਮੁਕੰਮਲ ਕਰ ਲੈਣ ਦਾ ਐਲਾਨ ਕਰ ਲਿਆ ਗਿਆ ਸੀ। ਸ਼ਾਇਦ ਇਸੇ ਕਰਕੇ ਜਥੇਦਾਰਾਂ ਦੀ ਬਰਤਰਫੀ ਇਸ ਦੀ ਅਣਸਰਦੀ ਲੋੜ ਬਣ ਗਈ ਸੀ। ਰੋਜ਼ਾਨਾ ਪਹਿਰੇਦਾਰ ਨੇ ਸੰਪਾਦਕੀ ਵਿੱਚ ਲਿਖਿਆ ਹੈ ਕਿ ਬੇਸ਼ੱਕ ਇਹ ਸ਼੍ਰੋਮਣੀ ਕਮੇਟੀ ਦਾ ਅਧਿਕਾਰ ਖੇਤਰ ਹੈ ਕਿ ਉਹ ਉਹਨਾਂ ਜਥੇਦਾਰਾਂ ਨੂੰ ਇਹਨਾਂ ਪਦਵੀਆਂ ਉੱਤੇ ਲਾ ਸਕਦੀ ਹੈ ਜਾਂ ਕਿਸੇ ਦੀਆਂ ਸੇਵਾਵਾਂ ਕਿਸੇ ਵੇਲੇ ਵੀ ਖਤਮ ਕਰ ਸਕਦੀ ਹੈ। ਗੁਰਦੁਆਰਾ ਐਕਟ ਮੁਤਾਬਕ ਇਸ ਨੂੰ ਕੋਈ ਚੁਣੌਤੀ ਨਹੀਂ ਦਿੱਤੀ ਜਾ ਸਕਦੀ। ਲੇਕਿਨ ਸੱਚ ਇਹ ਹੈ ਕਿ ਜਥੇਦਾਰਾਂ ਦੀਆਂ ਇਹਨਾਂ ਬਦਲੀਆਂ ਨਾਲ ਕੋਈ ਮਸਲਾ ਹੱਲ ਹੋਣ ਵਾਲਾ ਨਹੀਂ ਹੈ, ਸਗੋਂ ਹੋਰ ਦੂਰੀਆਂ ਅਤੇ ਦੁਵਿਧਾ ਵਧ ਰਹੀ ਹੈ, ਜਿਸ ਦਾ ਨੁਕਸਾਨ ਕਿਸੇ ਇੱਕ ਨੂੰ ਨਹੀਂ, ਸਗੋਂ ਸਮੁੱਚੇ ਪੰਥ ਨੂੰ ਹੋ ਸਕਦਾ ਹੈ। ਅਖਬਾਰ ਪੰਥ ਨੂੰ ਰਾਏ ਦਿੰਦੇ ਹੋਏ ਲਿਖਦਾ ਹੈ ਕਿ ਜਦੋਂ ਅਧਿਕਾਰ ਹੀ ਸ਼੍ਰੋਮਣੀ ਕਮੇਟੀ ਕੋਲ ਹਨ, ਤਾਂ ਵਿਅਰਥ ਦੀਆਂ ਆਲੋਚਨਾਵਾਂ ਵਿੱਚ ਉਲਝਣ ਦੀ ਥਾਂ ਪੰਥ ਨੂੰ ਸ਼੍ਰੋਮਣੀ ਕਮੇਟੀ ਦਾ ਪ੍ਰਬੰਧ ਆਪਣੇ ਹੱਥਾਂ ਵਿੱਚ ਲੈਣ ਲਈ ਯਤਨ ਕਰਨੇ ਚਾਹੀਦੇ ਹਨ, ਤਾਂ ਜੋ ਜਥੇਦਾਰਾਂ ਦੀ ਨਿਯੁਕਤੀ ਦੀ ਮਰਿਆਦਾ ਵਿੱਚ ਕੋਈ ਬਦਲਾਅ ਲਿਆਂਦਾ ਜਾ ਸਕੇ। ਅਖਬਾਰ ਆਗਾਹ ਕਰਦੇ ਹੋਏ ਲਿਖਦਾ ਹੈ ਕਿ ਸਿਧਾਂਤਾਂ ਦੀ ਅਣਦੇਖੀ ਜਾਂ ਕੌਮ ਦੇ ਨੁਕਸਾਨ ਨੂੰ ਮੂਕ ਦਰਸ਼ਕ ਬਣ ਕੇ ਦੇਖਣਾ ਵੀ ਬਹੁਤ ਮਾੜਾ ਸਾਬਿਤ ਹੋ ਰਿਹਾ ਹੈ। ਹਾਲਾਂਕਿ ਸਪੋਕਸਮੈਨ ਨੇ ਵੀ ਕੋਈ ਸੰਪਾਦਕੀ ਨਹੀਂ ਲਿਖੀ, ਲੇਕਿਨ ਇੱਕ ਲੇਖ ਰਾਹੀਂ ਅਣਸਿੱਧੇ ਤੌਰ ਤੇ ਆਪਣੀ ਰਾਏ ਦਿੰਦੇ ਹੋਏ ਲੇਖ ਵਿੱਚ ਪੁੱਛਿਆ ਗਿਆ ਹੈ ਕਿ ਇਹ ਫੈਸਲਾ ਬਾਦਲ ਦਲ ਦੀ ਬੇਹਿਸਾਬੀ ਤਾਨਾਸ਼ਾਹੀ ਹੈ ਜਾਂ ਖੁਦਕਸ਼ੀ, ਜਿਸ ਵਿੱਚ ਅਖਬਾਰ ਲਿਖਦਾ ਹੈ ਕਿ ਸਿੱਖ ਪੰਥ ਨੇ ਇਹਨਾਂ ਹਟਾਏ ਗਏ ਜਥੇਦਾਰਾਂ ਨੂੰ ਅਕਾਲੀ ਫੂਲਾ ਸਿੰਘ ਬਣਨ ਤੇ ਜ਼ੋਰ ਦਿੱਤਾ ਸੀ। ਇਸ ਦੇ ਚਲਦਿਆਂ ਹੀ ਸਿੰਘ ਸਾਹਿਬਾਨਾਂ ਨੇ 2 ਦਸੰਬਰ 2024 ਨੂੰ ਮੌਜੂਦਾ ਅਕਾਲੀ ਲੀਡਰਸ਼ਿਪ ਨੂੰ ਅਯੋਗ ਕਰਾਰ ਦਿੰਦਿਆਂ 7 ਮੈਂਬਰੀ ਕਮੇਟੀ ਦਾ ਗਠਨ ਕਰਕੇ 6 ਮਹੀਨਿਆਂ ਅੰਦਰ ਨਵੀਂ ਭਰਤੀ ਕਰਨ ਦਾ ਆਦੇਸ਼ ਦਿੱਤਾ ਸੀ, ਤਾਂ ਜੋ ਪਰਿਵਾਰਵਾਦ ਦਾ ਖਾਤਮਾ ਕੀਤਾ ਜਾ ਸਕੇ। ਪਰ ਇਸ ਕਮੇਟੀ ਦੇ ਚੇਅਰਮੈਨ ਹਰਜਿੰਦਰ ਸਿੰਘ ਧਾਮੀ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੇ ਅਮਲ ਕਰਨ ਦੀ ਥਾਂ ਲੰਮਾ ਸਮਾਂ ਸੋਚਦੇ ਹੀ ਰਹੇ। ਜਦ ਦਬਾਅ ਪਿਆ ਤਾਂ ਅਸਤੀਫਾ ਦੇ ਕੇ ਘਰ ਬੈਠ ਗਏ। ਇਸ ਤੋਂ ਛੁੱਟ ਪ੍ਰਕਾਸ਼ ਸਿੰਘ ਬਾਦਲ ਤੋਂ ਪੰਥ ਰਤਨ ਫਖਰੇ ਕੌਮ ਵਾਪਸ ਲੈਣ ਤੋਂ ਉਹਨਾਂ ਦਾ ਫਰਜ਼ੰਦ ਹੋਰ ਖਫਾ ਹੋ ਗਿਆ। ਇਸ ਕਰਕੇ ਉਹਨਾਂ ਫੈਸਲੇ ਕਰਨ ਵਾਲੇ ਜੱਜ ਹੀ ਬਦਲ ਦਿੱਤੇ, ਤਾਂ ਜੋ ਨਵਿਆਂ ਰਾਹੀਂ ਕੀਤੇ ਫੈਸਲੇ ਮਨਸੂਖ ਕਰਵਾਏ ਜਾ ਸਕਣ। ਅਖਬਾਰ ਲਿਖਦਾ ਹੈ ਕਿ ਸੱਚ ਇਹ ਹੈ ਕਿ ਬਾਦਲ ਧੜੇ ਤੋਂ ਬਾਗੀ ਲੀਡਰਸ਼ਿਪ ਅਤੇ ਸਿੱਖ ਪੰਥ ਪਰਿਵਾਰਵਾਦ ਵਿਰੁੱਧ ਲਹਿਰ ਖੜ੍ਹੀ ਕਰਨ ਵਿੱਚ ਬੁਰੀ ਤਰ੍ਹਾਂ ਤੇ ਅਸਫਲ ਰਿਹਾ ਹੈ।
ਇਸ ਦਾ ਲਾਭ ਅਕਾਲ ਤਖਤ ਤੋਂ ਬਾਗੀ ਹੋਏ ਧੜੇ ਨੇ ਉਠਾਇਆ ਹੈ, ਲੇਕਿਨ ਹੁਣ ਫੈਸਲਾ Sikh ਸੰਗਤ ਦੀ ਕਚਹਿਰੀ ਵਿੱਚ ਹੋਵੇਗਾ। Sikh ਪੰਥ ਹੁਣ ਤਿੱਖੇ ਟਕਰਾਅ ਅਤੇ ਮਤਭੇਦ ਵੱਲ ਵੱਧ ਚੁੱਕਾ ਹੈ।
ਕਿਉਂ ਗੁਰੂ ਨਾਨਕ ਸਾਹਿਬ ਦੇ ਸਮੇਂ ਤੋਂ ਹੀ ਹੁੰਦਾ ਆਇਆ ਹੈ ਸਿੱਖੀ ਦਾ ਵਿਰੋਧ? ਤੁਰਕਾਂ ਤੋਂ ਲੈ ਕੇ ਮੁਗਲਾਂ ਤੱਕ ਖੁਰਾ ਖੋਜ ਮਿਟਾਉਣ ਦੀ ਮੁਹਿੰਮ, ਮਿਲਾਵਟ ਰਲਾਉਣ ਦੀ ਮੁਹਿੰਮ। ਤਿਲਕ ਜੰਜੂ ਦੇ ਰਾਖੇ ਸੀ, ਪਰ ਪਹਾੜੀ ਰਾਜੇ ਬਣੇ ਦੁਸ਼ਮਣ। ਉਹਨਾਂ ਹੀ ਜ਼ਰਾਇਮ ਪੇਸ਼ਾ ਕੌਮ ਕਿਹਾ ਜਿਨ੍ਹਾਂ ਲਈ ਜਾਨਾਂ ਵਾਰ ਗਏ ਸਨ। ਆਖਿਰ Sikh ਹਮੇਸ਼ਾ ਕਿਉਂ ਰਹੇ ਨਿਸ਼ਾਨੇ ਤੇ? ਜੇ ਜਾਣਨਾ ਹੈ ਸੱਚ ਤਾਂ ਪੜ੍ਹੋ ਨਾਵਲ ਦਾ ਐਨਵੀਡ ਟਰੁੱਥ। ਇਹ Amazon ਤੇ ਉਪਲਬਧ ਹੈ। ਕਿੰਡਲ ਅਤੇ ਹੋਰ ਆਨਲਾਈਨ ਬੁੱਕ ਸਾਈਟ ਤੇ ਵੀ ਪੜ੍ਹਿਆ ਜਾ ਸਕਦਾ ਹੈ। ਇਸ ਦਾ ਪੰਜਾਬੀ ਰੂਪ ਨਿਰਵੈਰੈ ਸੰਗ ਵੈਰ, ਪ੍ਰਕਾਸ਼ਕ ਹਨ ਸਿੰਘ ਬ੍ਰਦਰਸ ਅੰਮ੍ਰਿਤਸਰ।